ਵੱਜੀ ਜੋ ਚਪੇੜ ਤੈਨੂੰ ਯਾਦ ਰਹੂਗੀ, ਜ਼ਿੰਦਾਬਾਦ ਇਹ ਕਿਸਾਨੀ ਜ਼ਿੰਦਾਬਾਦ ਰਹੂਗੀ। ਇਹ ਲਾਈਨਾਂ ਸਾਡੀਆਂ ਨਹੀਂ, ਕਮੇਡੀਅਨ ਗੁਰਚੇਤ ਸਿੰਘ ਚਿੱਤਰਕਾਰ ਦੀਆਂ ਨੇ। ਇਹ ਲਾਈਨਾਂ ਉਹਨਾਂ ਨੇ ਕਿਉਂ ਕਹੀਆਂ ਨੇ, ਇਸ ਬਾਰੇ ਅੱਜ ਅਸੀਂ ਚਰਚਾ ਕਰਾਂਗੇ। ਦਰਅਸਲ ਬੀਤੇ ਦਿਨ ਬਾਲੀਵੁੱਡ ਅਦਾਕਾਰਾ Kangana Ranaut ਆਪਣੀ ਹੋਮ ਟਾਊਨ ਮੰਡੀ ਤੋਂ ਸੰਸਦ ਲਈ ਜਾ ਰਹੀ ਸੀ। ਇਸ ਦੌਰਾਨ ਉਸ ਨੂੰ ChandigarhAirport ਉੱਤੇ ਰੁਕਣਾ ਪਿਆ, ਜਿੱਥੇ ਉਸ ਨਾਲ ਹੈਰਾਨ ਕਰਨ ਵਾਲੀ ਘਟਨਾ ਵਾਪਰੀ। ਇਸ ਘਟਨਾ ਬਾਰੇ ਜਾਣਕਾਰੀ ਖੁਦ ਅਦਾਕਾਰਾ ਨੇ ਆਪਣੇ ਇੰਸਟਾਗ੍ਰਾਮ ਉੱਤੇ ਸਾਂਝੀ ਕੀਤੀ ਅਤੇ ਦੱਸਿਆ ਕਿ ਉਸ ਨੂੰ C I S F ਦੀ ਮਹਿਲਾ ਕਰਮਚਾਰੀ ਨੇ ਥੱਪੜ ਮਾਰਿਆ। ਹੁਣ ਜਦੋਂ ਤੇ ਘਟਨਾ ਵਾਪਰੀ ਹੈ, ਲੋਕ ਸੋਸ਼ਲ ਮੀਡੀਆ ਉੱਤੇ ਆਪਣੀ ਆਪਣੀ ਰਾਏ ਵਿਅਕਤ ਕਰ ਰਹੇ ਨੇ। ਲੋਕਾਂ ਦੇ ਨਾਲ-ਨਾਲ ਹੁਣ ਇਸ ਘਟਨਾ ਵਿੱਚ ਕਾਮੇਡੀਅਨ ਗੁਰਚੇਤ ਸਿੰਘ ਚਿੱਤਰਕਾਰ ਨੇ ਵੀ ਐਂਟਰੀ ਲਈ ਹੈ। ਉਹ ਲਗਾਤਾਰ ਇਸ ਘਟਨਾ ਉੱਤੇ ਆਪਣੇ ਵਿਚਾਰ ਸਾਂਝੇ ਕਰ ਰਹੇ ਨੇ। ਇਹ ਪਹਿਲੀ ਵਾਰ ਨਹੀਂ ਹੈ ਜਦੋਂ ਕੰਗਣਾ ਦਾ ਪੰਜਾਬੀਆਂ ਨਾਲ ਵਿਵਾਦ ਹੋਇਆ ਹੈ। ਇਸ ਤੋਂ ਪਹਿਲਾਂ ਵੀ ਅਦਾਕਾਰਾ ਦਿਲਜੀਤ ਦੋਸਾਂਝ ਅਤੇ ਗਾਇਕ ਸ਼ੁਭ ਨਾਲ ਸ਼ਬਦੀ ਜੰਗ ਕਰ ਹਟੀ ਹੈ। ਤੁਸੀਂ ਕੀ ਸੋਚਦੇ ਹੋ ਇਸ ਘਟਨਾ ਬਾਰੇ? ਕਮੈਂਟ ਕਰਕੇ ਜ਼ਰੂਰ ਦੱਸੋ।